ਗੁਰਦਾਸਪੁਰ ਲੋਕ ਸਭਾ ਹਲਕੇ ਵਿੱਚ ਕਾਂਗਰਸ ਨੂੰ ਮਿਲਿਆ ਬਲ। ਦੋ ਹਜ਼ਾਰ ਬਾਈ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਪਾਰਟੀ ਵੱਲੋਂ ਚੋਣ ਲੜਨ ਵਾਲੇ ਬਿਊਟੀ ਰੰਧਾਵਾ ਕਾਂਗਰਸ ਵਿੱਚ ਹੋਏ ਸ਼ਾਮਲ। ਇਸ ਮੌਕੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਅਤੇ ਫਤਿਹਗੜ੍ਹ ਚੂੜੀਆਂ ਤੋਂ ਐਮ ਐਲ ਏ ਤ੍ਰਿਪਤ ਰਾਜਿੰਦਰ ਬਾਜਵਾ ਨੂੰ ਸ਼ਾਮਲ ਕਰਾਉਣ ਆਏ। ਇਸ ਮੌਕੇ ਪ੍ਰਤਾਪ ਬਾਜਵਾ ਨੇ ਕਿਹਾ ਕਿ ਕੇਜਰੀਵਾਲ ਖੁਦ ਆਖਦੇ ਸਨ ਕਿ ਪ੍ਰਧਾਨ ਮੰਤਰੀ ਕਾਂਗਰਸ ਦਾ ਬਣੇਗਾ, ਇਸ ਲਈ ਦੇਸ਼ ਦੇ ਲੋਕਾਂ ਨੂੰ ਖਾਸ ਕਰ ਆਪ ਪਾਰਟੀ ਦੇ ਵਰਕਰਾਂ ਨੂੰ ਕਾਂਗਰਸ ਨੂੰ ਵੋਟ ਪਾਣੀ ਚਾਹੀਦੀ ਹੈ ਤਾਂ ਕਿ ਕੇਜਰੀਵਾਲ ਦੀ ਗੱਲ ਸੱਚ ਹੋ ਸਕੇ।
ਮੈਂ ਤੇਜਿੰਦਰ ਸਿੰਘ ਬਿਊਟੀ ਰੰਧਾਵਾ।
ਰੰਧਾਵਾ ਜੀ, ਅੱਜ ਕੌਣ ਆਇਆ, ਕੀ ਹੋਇਆ?
ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨਾਲ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਜਿਹੜੇ ਉਹ ਦੋਨੇ ਆਏ ਸੀ ਤੇ ਪਾਰਟੀ 'ਚ ਆਪਾਂ ਨੂੰ ਕਾਂਗਰਸ 'ਚ ਵਾਪਸੀ ਕੀਤੀ ਆ ਤੇ ਆਪਾਂ ਦੋ ਮਹੀਨੇ ਪਹਿਲਾਂ ਅਸਤੀਫਾ ਦਿੱਤਾ ਸੀ ਬੀਜੇਪੀ ਤੋਂ ਕਿਸਾਨੀ ਅੰਦੋਲਨ ਦੇ ਚੱਲਦਿਆਂ ਦੁਬਾਰਾ।
ਪਹਿਲਾਂ ਕਿਹੜੀ ਪਾਰਟੀ 'ਚ ਰਹੇ, ਕਿਹੜਾ ਕਿਹੜਾ ਇਲੈਕਸ਼ਨ ਲੜਿਆ ਤੇ ਹੁਣ ਕਿਹੜੀ ਪਾਰਟੀ ਤੋਂ ਵਾਪਸ?
ਮੈਂ ਪਹਿਲਾਂ ਵੀ ਕਾਂਗਰਸ ਦੀ ਆਪਾਂ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਸੀ ਪਹਿਲਾਂ ਵੀ, ਤੇ ਉਸ ਤੋਂ ਬਾਅਦ ਆ ਕੈਪਟਨ ਸਾਹਿਬ ਦੇ ਨਾਲ ਪੀ ਐਲ ਸੀ ਦੇ ਵਿੱਚ ਕੈਪਟਨ ਸਾਹਿਬ ਨਾਲ ਗਏ ਸੀ ਆਪਾਂ, ਤੇ ਕੁਝ ਕਾਰਨਾਂ ਕਰਕੇ ਕੈਪਟਨ ਸਾਹਿਬ ਦੇ ਨਾਲ ਬੀਜੇਪੀ ਜੁਆਇਨ ਕਰਨਾ ਪਿਆ। ਉਸ ਤੋਂ ਬਾਅਦ ਆਪਾਂ ਅਸਤੀਫਾ ਦੇ ਦਿੱਤਾ ਤੇ ਅੱਜ ਅਸੀਂ ਆਪਣੇ ਘਰ ਵਾਪਸੀ ਕਰ ਲਈ।
ਬਾਈ ਇਲੈਕਸ਼ਨ
ਹਾਂਜੀ, ਬਾਈ ਦੀ ਇਲੈਕਸ਼ਨ ਹਲਕਾ ਫਤਿਹਗੜ੍ਹ ਚੂੜੀਆਂ ਦਾ ਆਪਾਂ ਲੜੀ ਸੀ ਜੀ ਪੀ ਐਲ ਸੀ ਵੱਲੋਂ।
ਕਿਸ ਤਰ੍ਹਾਂ ਦਾ ਸਾਥ ਰਿਹਾ?
ਵਧੀਆ ਜੀ, ਸਾਥ ਸਾਡੀ ਪੁਰਾਣੀ ਪੁਰਾਣੀ ਟੀਮ ਆ, ਸਾਡੇ ਸਰਦਾਰ ਸੁਖਦੇਵ ਸਿੰਘ ਰੰਧਾਵਾ ਸਾਹਿਬ ਚਾਚਾ ਜੀ ਆ ਕਾਂਗਰਸ ਨੂੰ ਜਿੰਨਾ ਸਾਰੀ ਕਾਂਗਰਸ ਇੱਥੇ ਉਗਾਈ ਸੀ ਤੇ ਸਾਡਾ ਪਰਿਵਾਰ ਤੇ ਕਾਂਗਰਸ ਹੀ, ਕੁਛ ਮਤਭੇਦ ਕਰਕੇ ਸਾਨੂੰ ਜਾਣਾ ਪਿਆ, ਕੁਛ ਮਜਬੂਰੀ ਕੈਪਟਨ ਸਾਹਿਬ ਨਾਲ ਜਾਣਾ ਪਿਆ। ਉਸ ਤੋਂ ਬਾਅਦ ਆਪਾਂ ਅਸਤੀਫਾ ਦੇ ਕੇ ਤੇ ਘਰ ਵਾਪਸੀ ਕੀਤੀ ਹੈ। ਵਧੀਆ ਲੱਗ ਰਿਹਾ, ਸਾਡੀ ਸਾਰੀ ਪੁਰਾਣੀ ਟੀਮ ਅੱਜ ਪਹੁੰਚੀ ਸੀ, ਵਧੀਆ ਲੱਗਾ ਸੀ, ਆਪਣੇ ਘਰ ਦੇ ਜੀ ਸਾਰੇ ਇਕੱਠੇ ਹੋਏ ਸੀ।
ਓਵਰਆਲ ਪੰਜਾਬ ਬਾਰੇ ਥੋੜ੍ਹਾ ਸਥਿਤੀ ਦੱਸ ਦਿਓ ਵੀ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਸ ਤਰ੍ਹਾਂ ਦੀ ਸਥਿਤੀ ਕਿਵੇਂ ਦੇਖਦੇ ਹੋ?
ਦੇਖੋ, ਇਸ ਤਰ੍ਹਾਂ ਸਮੁੱਚੇ ਪੰਜਾਬ ਦੇ ਵਿੱਚ ਵੱਡੀ ਨਰਿੰਦਰ ਮੋਦੀ ਦੇ ਖਿਲਾਫ ਲਹਿਰ ਹੈ ਜੀ। ਪੰਜਾਬੀ ਸਮਝਦੇ ਨੇ ਕਿ ਪੰਜਾਬ ਦੇ ਕਿਸਾਨ ਨਾਲ, ਪੰਜਾਬ ਦੇ ਖੇਤ ਮਜ਼ਦੂਰ ਨਾਲ, ਪੰਜਾਬ ਦੇ ਵਪਾਰੀ ਨਾਲ ਪਿਛਲੇ ਦਸ ਸਾਲ 'ਚ ਨਰਿੰਦਰ ਮੋਦੀ ਹੁਣਾਂ ਨੇ ਬਹੁਤ ਭਾਰੀ ਪੈਮਾਨੇ ਤੇ ਧੱਕਾ ਕੀਤਾ। ਕਿਸਾਨਾਂ ਨੂੰ ਜਿਹੜੀ ਐਮਐਸਪੀ ਦੀ ਜੈਨੂਇਨ ਡਿਮਾਂਡ ਹੈ ਸੀ ਡਾਕਟਰ ਸਵਾਮੀਨਾਥਨ ਦੀ, ਉਹ ਇਹਨਾਂ ਨੇ ਮਿਨੀਮਮ ਗਰੰਟੀ ਜਿਹੜੀ ਲੀਗਲ ਗਰੰਟੀ ਕਹੀ ਸੀ ਉਹ ਨਹੀਂ ਦਿੱਤੀ ਜੀ। ਕਰਜ਼ਾ ਮਾਫੀ ਕਿਸੇ ਦੀ ਨਹੀਂ ਕੀਤੀ। ਜਿੱਦਣ ਮੋਦੀ ਸਾਹਿਬ ਦੋ ਹਜ਼ਾਰ ਚੌਦਾਂ ਚ ਆਏ ਨੇ ਗਵਰਨਮੈਂਟ 'ਚ, ਉਸ ਟਾਈਮ ਸਮੁੱਚੇ ਹਿੰਦੁਸਤਾਨ 'ਚ ਕਿਸਾਨੀ ਤੇ ਕਰਜ਼ਾ ਸੀ ਨੌਂ ਲੱਖ ਕਰੋੜ ਦਾ। ਇਹਨਾਂ ਕੋਲ ਦੋ ਕਲੀਅਰ ਕੱਟ ਰਸਤੇ ਸੀ ਕਿ ਕੀ ਮੈਂ ਕਿਸਾਨੀ ਦੇ ਕਰਜ਼ੇ ਮਾਫ ਕਰਾਂ ਕਿ ਕਾਰਪੋਰੇਟ ਹਾਊਸਸ ਦੇ ਕਰਾਂ। ਮੋਦੀ ਸਾਹਿਬ ਆਪਟ ਕਰ ਗਏ ਕਾਰਪੋਰੇਟ ਹਾਊਸਸ ਵਾਸਤੇ। ਦਸਾਂ ਸਾਲਾਂ 'ਚ ਚੌਦਾਂ ਲੱਖ ਕਰੋੜ ਰੁਪਏ ਦੇ ਕਰਜ਼ੇ ਰਾਈਟ ਆਫ ਹੋਏ ਨੇ ਬੈਂਕਾਂ ਦੇ ਕਾਰਪੋਰੇਟ ਹਾਊਸਸ ਦੇ।
ਐਂਡ ਸਾਡੀ ਬਦਕਿਸਮਤੀ ਹੈ ਕਿ ਇੱਕ ਪਰਸੈਂਟ ਹਿੰਦੁਸਤਾਨ ਦੀ ਜਨਸੰਖਿਆ ਜਿਹੜੀ ਹੈ, ਉਹ ਸੱਤਰ ਪਰਸੈਂਟ ਹਿੰਦੁਸਤਾਨ ਦੀ ਸਾਰੀ ਜਾਇਦਾਦ ਤੇ ਕਾਬਜ਼ ਹੈ। ਉਸ ਉਹਨਾਂ ਨੂੰ ਚੌਦਾਂ ਲੱਖ ਕਰੋੜ ਛੱਡਿਆ, ਜਿਹੜਾ ਰੋਜ਼ ਖੇਤ ਮਜ਼ਦੂਰੀ ਕਰਕੇ ਦੇਸ਼ ਦਾ ਪੇਟ ਪਾਲਦੇ ਨੇ, ਰਾਤ ਦਿਨ ਮਿਹਨਤ ਕਰਦੇ ਨੇ, ਉਹਨਾਂ ਨੂੰ ਕਰਜ਼ਾ ਕਰਜ਼ਾ ਮਾਫੀ ਨਹੀਂ ਹੋਈ। ਸੋ ਕਾਂਗਰਸ ਨੇ ਗਰੰਟੀ ਦਿੱਤੀ ਹੈ ਕਿ ਗਵਰਨਮੈਂਟ ਆਉਂਦਿਆਂ ਅਸੀਂ ਪਹਿਲਾ ਕੰਮ ਜਿਹੜਾ ਕਰਾਂਗੇ, ਡਾਕਟਰ ਸਵਾਮੀਨਾਥਨ ਦਾ ਫਾਰਮੂਲਾ ਅਡਾਪਟ ਕਰਦੇ ਹੋਏ ਐਮਐਸਪੀ ਦੇਵਾਂਗੇ। ਦੂਸਰੀ, ਅਸੀਂ ਇੱਕ ਕਮਿਸ਼ਨ ਬਣਾਵਾਂਗੇ। ਜਿਸ ਤਰ੍ਹਾਂ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਡਾਕਟਰ ਮਨਮੋਹਨ ਸਿੰਘ ਨੇ ਕਿਸਾਨੀ ਦਾ ਛੱਡਿਆ ਸੀ, ਪੰਜ ਹਜ਼ਾਰ ਕਰੋੜ ਰੁਪਏ ਅਸੀਂ ਕੋਆਪਰੇਟਿਵ ਲੋਨਸ ਪਿਛਲੀ ਕਾਂਗਰਸ ਦੀ ਗਵਰਨਮੈਂਟ ਨੇ ਵੀ ਇੱਥੇ ਛੱਡੇ। ਤੋ ਅਸੀਂ ਇੱਕ ਕਮਿਸ਼ਨ ਬਣਾਵਾਂਗੇ, ਕੰਪਲੀਟ ਸਟੱਡੀ ਕੀਤੀ ਜਾਏਗੀ ਤੇ ਵੱਡੇ ਪੈਮਾਨੇ ਤੇ ਕਿਸਾਨੀ ਨੂੰ ਕਰਜ਼ਾ ਮੁਕਤ ਕੀਤਾ ਜਾਏਗਾ। ਦੂਜੀ ਗੱਲ ਹੈ, ਪੰਜਾਬ ਦੀ ਪਛਾਣ ਹੈ ਜੈ ਜਵਾਨ ਤੇ ਜੈ ਕਿਸਾਨ। ਜਵਾਨੀ ਵਿੱਚ ਪੰਜਾਬੀ ਜਿਹੜੇ ਆਪਣਾ ਮੋਢਾ ਦੇ ਕੇ ਬੰਦੂਕ ਚੁੱਕਦੇ ਸੀ, ਸਾਰੇ ਹਿੰਦੁਸਤਾਨ ਦੇ ਵਿੱਚ ਬਾਰਡਰਾਂ ਦੇ ਉੱਤੇ ਦੇਸ਼ ਦੀ ਸੁਰੱਖਿਆ, ਜਿਹੜੇ ਬਾਰਡਰਸ ਨੇ ਉਹਨਾਂ ਨੂੰ ਸੁਰੱਖਿਅਤ ਕਰਦੇ ਸੀ। ਰਿਟਾਇਰਮੈਂਟ ਤੋਂ ਬਾਅਦ ਫਿਰ ਉਸੇ ਮੋਢੇ ਤੇ ਹਲ ਰੱਖਦੇ ਸੀ ਤੇ ਦੇਸ਼ ਦਾ ਪੇਟ ਪਾਲਣ ਦਾ ਜਿਹੜਾ ਇੱਕ ਭਰਪੂਰ ਰੋਲ ਹੈ ਉਹ ਕਰਦੇ ਸੀ। ਇਹਨਾਂ ਨੇ ਆਰਮੀ ਦੀ ਭਰਤੀ ਬੰਦ ਕਰਕੇ ਅਗਨੀਵੀਰ ਕਰਤੀ ਹੈ। ਸਾਡੀ ਪਾਰਟੀ ਦੀ ਕਮਿਟਮੈਂਟ ਇਹ, ਆਂਦੇ ਹੀ ਸਾਰਿਆਂ ਨਾਲੋਂ ਪਹਿਲਾ ਕੰਮ ਅਗਨੀਵੀਰ ਸਕ੍ਰੈਪ ਕਰ ਦਿੱਤੀ ਜਾਏਗੀ। ਰੈਗੂਲਰ ਭਰਤੀ ਆਰਮੀ ਦੇ ਵਿੱਚ, ਏਅਰ ਫੋਰਸ ਦੇ ਵਿੱਚ ਤੇ ਨੇਵੀ ਚ ਹੋਏਗੀ, ਜਿਸ ਤਰ੍ਹਾਂ ਪਹਿਲੇ ਚੱਲਦੀ ਆਈ। ਕਿਸਾਨਾਂ ਵਾਲਾ ਕੰਮ ਵੀ ਕਰਾਂਗੇ ਤੇ ਜਵਾਨਾਂ ਵਾਲਾ ਕੰਮ ਵੀ ਕਰਾਂਗੇ। ਸਾਡੀ ਟ੍ਰੇਡ ਦਸ ਸਾਲ ਤੋਂ ਲਗਾਤਾਰ ਜਿਹੜਾ ਵਾਹਗੇ ਦਾ ਤੇ ਅਟਾਰੀ ਦਾ ਬਾਰਡਰ ਜਾਣਬੁੱਝ ਕੇ ਨਾ ਬੰਦ ਕੀਤੀ। ਇਹ ਚਾਹੁੰਦੇ ਸੀ ਕਿ ਪੰਜਾਬ ਦਾ ਨੁਕਸਾਨ, ਆਰਥਿਕ ਤੌਰ ਤੇ ਨੁਕਸਾਨ ਕਰਾਇਆ ਜਾਵੇ। ਸਾਰਾ ਸੈਂਟਰਲ ਏਸ਼ੀਆ ਸਾਡੇ ਵਾਸਤੇ ਖੁੱਲ੍ਹਾ, ਜੇ ਇੱਥੋਂ ਸਾਡਾ ਟ੍ਰੇਡ ਰੂਟ ਖੁੱਲ੍ਹਾ ਹੁੰਦਾ ਤੇ ਆ ਜਿੰਨਾ ਸਾਡਾ ਬਾਰਡਰਿੰਗ ਏਰੀਆ, ਵਿਸ਼ੇਸ਼ ਤੌਰ ਮਾਝੇ ਦਾ ਤੇ ਪੰਜਾਬ ਸਾਰੇ ਦਾ, ਇਹ ਬਹੁਤ ਪ੍ਰਫੁੱਲਤ ਹੁੰਦਾ। ਬਟ ਇਹਨਾਂ ਜਾਣਬੁੱਝ ਕੇ, ਵੇਖੋ, ਆਪਣੇ ਪੋਰਟ ਸਾਰੇ ਹਿੰਦੁਸਤਾਨ 'ਚ ਇਹਨਾਂ ਨੇ ਨਵੇਂ ਏਅਰਪੋਰਟਸ ਲੈ ਆਂਦੇ, ਨਵੇਂ ਪੋਰਟ ਲੈ ਕੇ ਆਂਦੇ, ਨਵੀਆਂ ਬੰਦਰਗਾਹਾਂ ਲੈ ਕੇ ਆਂਦੀਆਂ, ਬਟ ਪੰਜਾਬ ਨੂੰ ਨਾ ਕੋਈ ਫੈਕਟਰੀ ਲੈ ਕੇ ਆਂਦੀ, ਨਾ ਕੋਈ ਇੱਥੇ ਕੋਈ ਇਸ ਕਿਸਮ ਦਾ ਪ੍ਰੋਜੈਕਟ ਲਿਆਂਦਾ ਜਿਹਦੇ ਨਾਲ ਪੰਜਾਬ ਪ੍ਰਫੁੱਲਤ ਹੋ ਸਕੇ। So as a matter of strategy ਮੈਂ ਸਮਝਦਾ ਜਾਣ ਬੁੱਝ ਕੇ ਪੰਜਾਬ ਨੂੰ ਇਹਨਾਂ ਨੁਕਸਾਨ ਪਹੁੰਚਾਇਆ। ਸਾਡਾ ਅੱਠ ਸਾਢੇ ਅੱਠ ਹਜ਼ਾਰ ਕਰੋੜ ਰੁਪਈਆ ਮੌਜੂਦਾ ਮੋਦੀ ਸਰਕਾਰ ਨੇ ਰੂਰਲ ਡਿਵੈਲਪਮੈਂਟ ਫੰਡ ਬੰਦ ਕਰਕੇ ਰੱਖਿਆ, ਜਿਸ ਦੇ ਕਾਰਨ ਤੁਸੀਂ ਵੇਖਦੇ ਹੋ ਦੋਵਾਂ ਸਵਾ ਦੋਵਾਂ ਸਾਲਾਂ 'ਚ ਇੱਕ ਵੀ ਪਿੰਡ ਦੇ ਵਿੱਚ ਨਾ ਪੇਂਡੂ ਸੜਕ ਰਿਪੇਅਰ ਹੋਈ ਹੈ, ਨਾ ਨਵੀਂ ਬਣੀ ਹੈ, ਨਾ ਕਿਸੇ ਪੰਚਾਇਤ ਨੂੰ ਰੁਪਈਆ ਇੱਕ ਮਿਲਿਆ ਜੀ, ਨਾ ਸਾਡਾ ਕੋਈ ਸਟੇਡੀਅਮ ਰਿਪੇਅਰ ਹੋਇਆ, ਨਾ ਸਾਡੀ ਕੋਈ ਮੰਡੀ ਰਿਪੇਅਰ ਹੋਈ ਹੈ। ਸੋ ਇੱਕ ਸਾਜ਼ਿਸ਼ ਜਿਹੜੀ ਹੈ, ਇਹਦੇ ਕਾਰਨ ਮੋਦੀ ਦੇ ਖਿਲਾਫ ਉਹ ਮਾਹੌਲ ਹੈ। ਦੂਜੀ ਗੱਲ ਹੈ, ਲੋਕਾਂ ਕੋਲ ਤਿੰਨ ਆਪਸ਼ਨਸ ਨੇ, ਇੱਕ ਕਾਂਗਰਸ, ਇੱਕ ਆਪ ਹੈ, ਇੱਕ ਅਕਾਲੀ ਦਲ ਹੈ। ਅਕਾਲੀ ਦਲ ਦਾ ਤੇ ਆਪਣੇ ਪੈਰ ਹੀ ਨਹੀਂ ਲੱਗ ਰਹੇ, ਕਿਉਂਕਿ ਉਹ ਲੋਕਾਂ ਨੂੰ ਪਤਾ ਹੈ ਕਿ ਅਕਾਲੀ ਦਲ ਜਿੰਨੀ ਵੀ ਤਾਕਤ ਦੇਵਾਂਗੇ, ਜਦੋਂ ਵੀ ਕੋਈ ਸਰਕਾਰ ਆਏਗੀ, ਇਹਨੇ ਐਨਡੀਏ ਦੇ ਨਾਲ ਤੇ ਮੋਦੀ ਨਾਲ ਹੀ ਜਾਣਾ, ਇਹਨਾਂ ਦੀ ਮਜਬੂਰੀ।
ਦੋਨੋਂ ਆਪਸ਼ਨਸ ਦੇ ਵਿੱਚ ਮੌਜੂਦਾ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ ਸਾਰੇ ਐਸਪੈਕਟਸ, ਜਿੰਨੇ ਵਾਅਦੇ ਕੀਤੇ ਸਾਰਿਆਂ ਤੋਂ ਭੱਜੇ ਨੇ। ਲਾਅ ਐਂਡ ਆਰਡਰ ਹੈ ਨਹੀਂ, ਕਿਸੇ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ, ਕਿਸੇ ਮੰਤਰੀ ਨੂੰ, ਐਮਐਲਏ ਨੂੰ ਪਤਾ ਹੀ ਕੁਝ ਨਹੀਂ ਕਿ ਇੱਥੇ ਚੱਲ ਕੀ ਰਿਹਾ ਆਪ ਆਦਮੀ। ਦੂਜੀ ਗੱਲ ਹੈ, ਕੇਜਰੀਵਾਲ ਸਾਹਿਬ ਨੇ ਖੁਦ ਇੱਕ ਸਾਡੀ ਜਦੋਂ ਇੰਡੀਆ ਬਲਾਕ ਦੀ ਵੱਡੀ ਰੈਲੀ ਸੀ ਪਟਨਾ ਦੇ ਵਿੱਚ, ਉਹਦੇ ਵਿੱਚ ਉਹਨਾਂ ਨੇ, ਮਮਤਾ ਬੈਨਰਜੀ ਨੇ ਤੇ ਊਧਵ ਠਾਕਰੇ ਜੀ ਨੇ ਇਹ ਗੱਲ ਕਹੀ ਸੀ ਕਿ ਜੇ ਇੰਡੀਆ ਬਲਾਕ ਦੀ ਸਰਕਾਰ ਆਏਗੀ, ਕਾਂਗਰਸ ਦਾ ਪ੍ਰਧਾਨ ਮੰਤਰੀ ਹੋਏਗਾ। ਤੇ ਜੇ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਉਣਾ ਹੈ ਤਾਂ ਮੈਂ ਬੇਨਤੀ ਕਰੂੰਗਾ ਸਮੁੱਚੇ ਪੰਜਾਬ ਦੇ ਵੋਟਰਸ ਨੂੰ ਤੇ ਵਿਸ਼ੇਸ਼ ਤੌਰ ਆਪ ਦੇ ਵੋਟਰਸ ਨੂੰ ਕਿ ਤੁਸੀਂ ਆਪਣਾ ਵੋਟ ਜ਼ਾਇਆ ਨਾ ਕਰੋ। ਜਦੋਂ ਇਹਨਾਂ ਨੇ ਵੀ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਉਣਾ ਤਾਂ ਸਿੱਧੀ ਵੋਟ ਕਾਂਗਰਸ ਨੂੰ ਪਾਈ ਜਾਏ।